ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਇਸ ਪਿੰਡ ਨੂੰ ਤਹਿਸੀਲ ਜੈਤੋ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਕੋਟਕਪੂਰੇ ਤੋਂ ਬਠਿੰਡੇ ਜਾਂਦੇ ਆ ਜਦੋਂ ਤਾਂ ਵਾਇਆ ਬਾਜਾਖਾਨਾ ਲੰਘਿਆ ਜਾਂਦਾ ਦੋਸਤੋ। ਹਾਈਵੇ ਇੱਥੋਂ ਦੀ ਲੰਘਿਆ ਜਿਹੜਾ ਫਰੀਦਕੋਟ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਸਰਪੰਚ ਵੀਰ ਸਿੰਘ ਡੇਅਰੀ ਫਾਰਮ, ਤੇ ਇਹਨਾਂ ਦਾ ਵਪਾਰ ਦਾ ਕੰਮ ਹੈ। ਰੂਟੀਨ 'ਚ ਹੀ ਪਿਛਲੇ ਸਮੇਂ 'ਚ ਤੁਹਾਨੂੰ ਵੀਡੀਓ ਦਿਖਾਈਆਂ, ਇਹਨਾਂ ਕੋਲ ਬਹੁਤ ਸਾਰੀਆਂ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਫਿਰ 12 ਨਗ ਵਿਕਰੀ ਵਾਲੇ ਆ ਜਿਹੜੇ ਤੁਹਾਨੂੰ ਦਿਖਾਉਣੇ ਆ। ਪਸ਼ੂ ਜਿਹੜਾ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਦੋ ਚੱਲਣਗੇ, ਇਹਨਾਂ ਤੇ ਤੁਸੀਂ ਕਾਲ ਕਰ ਲਓਗੇ। ਆਓ ਮਿਲੀਏ ਬਾਈ ਨੂੰ। ਇਸ ਵੀਡੀਓ 'ਚ ਇੱਕ ਹੋਰ ਜਾਣਕਾਰੀ ਦੇ ਦਿਆਂ ਦੋਸਤੋ, ਦੋ ਗਾਵਾਂ ਬਾਹਰਲੇ ਪਾਸੇ ਬੱਧੀਆਂ ਤੇ ਇੱਕ ਤੋਕੜ ਗੱਭਣ ਝੋਟੀ ਵੀ ਨਾਲ ਖੜੀ ਹੈ ਜਿਹੜੀ ਤੁਹਾਨੂੰ ਦਿਖਾਉਣੀ ਹੈ। ਦੋ ਕੱਟੇ ਛੋਟੇ ਛੋਟੇ ਜਿਹੜੇ ਹੈਗੇ ਆ ਬਾਈ ਹੋਰਾਂ ਕੋਲ ਵਿਕਰੀ ਵਾਸਤੇ ਆਏ ਹੋਏ ਆ, ਉਹ ਵੀ ਨਾਲ ਦਿਖਾਵਾਂਗੇ। ਸ਼ੁਰੂਆਤ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਦੇ ਹਾਂ। ਧਰਮਵੀਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਅੱਜ ਆਪਾਂ 12 ਨਗ ਟੋਟਲ ਦਿਖਾ ਰਹੇ ਹਾਂ।
ਹਾਂਜੀ ਬਾਈ, 6 ਮੱਝਾਂ ਸੂਈਆਂ, ਦੋ ਗਾਂਆਂ ਜੀ, ਇੱਕ ਤੋਕੜ ਗੱਭਣ ਤੇ ਦੋ ਕੱਟੇ ਆ।
ਠੀਕ ਹੈ। ਠੀਕ ਹੈ। ਪਹਿਲੇ ਨੰਬਰ ਤੇ ਜਿਹੜੀ ਝੋਟੀ ਹੈ, ਕੀ ਡਿਟੇਲ ਹੈ, ਕਿੰਨਵਾਂ ਸੂਆ?
ਇਹ ਪਹਿਲਾ ਸੂਆ ਸੂਈ, ਚਾਰ ਦੰਦ ਆ ਬਾਈ।
ਪਹਿਲਾ ਸੂਆ, ਚਾਰ ਦੰਦ।
ਚਾਰ ਦੰਦ ਦਾ, ਸੂਈ ਨੂੰ ਅੱਜ ਹੋ ਗਏ 9 ਦਿਨ ਨੂੰ ਬਾਈ। ਮਗਰ ਕੱਟੀ ਆ ਇਹਦੇ।
ਠੀਕ ਹੈ।
ਤੇ ਹੁਣ ਦੁੱਧ ਹੋਊਗਾ ਥੱਲੇ ਮਿਹਨਤੀ ਵਾਲਾ 14 ਕਿਲੋ ਬਾਈ।
14 ਕਿਲੋ ਮਿਹਨਤੀ ਕਰ ਸਕਦਾ ਕੋਈ ਬੰਦਾ।
ਮਿਹਨਤੀ ਵਾਲਾ ਠੰਡਾ ਦੁੱਧ, ਦੋ ਟਾਈਮ ਤਿੰਨ ਟਾਈਮ ਚਵਾਈ ਕਰ ਲਈ ਬਾਈ।
ਠੀਕ ਹੈ। ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਫੋਨ ਤੇ ਬਾਈ ਹੁਣ।
ਰੇਟ ਫੋਨ ਤੇ ਹੋਊ।
ਹਾਂਜੀ, ਫੋਨ ਤੇ ਹੋਣਾ।
ਸੰਦੀਪ ਬਾਈ, ਖੋਲੀਂ ਇਹਨੂੰ। ਸੋ ਦੋਸਤੋ, ਸੰਦੀਪ ਵੀਰ ਤੋਰ ਕੇ ਦਿਖਾਊਗਾ ਆਪਾਂ ਨੂੰ ਇਹ ਝੋਟੀ। ਪਹਿਲਾ ਸੂਆ, ਚਾਰ ਦੰਦ, 14 ਲੀਟਰ ਦੁੱਧ ਮਿੰਤੀ ਕਰ ਸਕਦੇ ਹੋ ਦੋਸਤੋ ਤੁਸੀਂ ਲੀਟਰਾਂ ਦੇ ਨਾਲ। ਸੂਈ ਨੂੰ ਅਜੇ ਥੋੜੇ ਦਿਨ ਹੋਏ ਆ, ਦੁੱਧ ਸੋਹਣਾ ਪਾਊਗੀ, ਪਹਿਲਣ ਝੋਟੀ ਹੈ।
ਬਾਕੀ ਕੱਦ ਕਾਠ ਬਹੁਤ ਆ ਬਾਈ ਝੋਟੀ ਦਾ, ਬਰੀਕ ਬਹੁਤ ਆ।
ਸਹੀ ਹੈ। ਸੋ ਹਾਈਟ ਲੈਂਥ ਤਾਂ ਦੋਸਤੋ ਤੁਹਾਨੂੰ ਤੁਰਦੀ ਤੋਂ ਵੀ ਜੱਜਮੈਂਟ ਹੋਊ। ਬਿਲਕੁਲ ਕੁੰਡਾ ਛੋਟਾ ਸਿੰਗ, ਕੱਟੀ ਇਹਦੇ ਨਾਲ, ਇਹਦਾ ਪਲੱਸ ਪੁਆਇੰਟ ਹੈ। ਢਾਂਚਾ ਬਹੁਤ ਸੋਹਣਾ ਦੋਸਤੋ, ਜਿੰਨੀ ਸਟਰਕਚਰ ਦੀ ਸੋਹਣੀ ਓਨਾ ਹੀ ਸੋਹਣਾ ਹਵਾਨਾ। ਹਵਾਨੇ ਦੀ ਕੁਆਲਿਟੀ ਦੇਖਿਓ, ਕੱਟ ਵਾਲਾ ਹਵਾਨਾ, ਬਣਾਵਟ ਦੇਖੋ ਝੋਟੀ ਦੀ। ਜੇ ਕੋਈ ਵੀਰ ਮੁਰ੍ਹਾ ਨਸਲ ਤੇ ਕੰਮ ਕਰਨਾ ਚਾਹੁੰਦਾ ਤਾਂ ਬੜੀ ਸੋਹਣੀ ਝੋਟੀ ਇਹ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ। ਮੁੱਢ ਚੋਂ ਪੂਛ ਦੇਖਿਓ, ਬਿਲਕੁਲ ਪਤਲੀ ਬਰੀਕ ਪੂਛ ਜਿਹੜੀ ਉਹ ਸ਼ੁਰੂ ਹੁੰਦੀ ਹੈ। ਸਟਰਕਚਰ ਦੇਖੋ ਕਰਮ ਵਾਲੀ ਦਾ। ਸੋ ਫੁੱਲ ਹਾਈਟ ਲੈਂਥ ਵਾਲੀ ਦੋਸਤੋ ਸੋਹਣੀ ਝੋਟੀ। ਇਹ ਮੇਰੇ ਖਿਆਲ ਚ ਧਰਮਵੀਰ ਆਈ ਹਰਿਆਣੇ ਚੋਂ ਬਾਈ ਜਾਂ ਇੱਥੋਂ?
ਬਾਈ ਹਰਿਆਣੇ ਚ, ਹਰਿਆਣੇ ਚ।
ਠੀਕ ਹੈ।
ਹਾਂ, ਨਰਵਾਣੇ ਤੋਂ ਮੱਝਾਂ ਲਈਆਂ, ਜੀਂਦ ਨਰਵਾਣਾ, ਉੱਥੋਂ ਝੋਟੀਆਂ ਦੀਆਂ।
ਠੀਕ ਹੈ। ਸੋ ਦੋਸਤੋ, ਹਰਿਆਣੇ ਦੇ ਵਿੱਚੋਂ ਇਹ ਝੋਟੀ ਆਈ ਵੀ ਹੈ।
ਆਹ ਕੱਟੀ ਹੈ, ਮੈਂ ਜੈਡ ਬਲੈਕ ਕੱਟੀ ਹੈ।
ਕੱਟੀ ਦੇਖੋ, ਜੈਡ ਬਲੈਕ ਹੈ। ਸੋ ਕੱਟੀ ਇਹਦੀ ਜੈਡ ਬਲੈਕ ਹੈ ਤੇ ਮੈਂ ਦੁਬਾਰਾ ਫੇਰ ਦਿਖਾ ਦਿੰਦਾ ਤੁਹਾਨੂੰ। ਇਹ ਕੱਟੀ ਹੈ ਦੋਸਤੋ ਜੈਡ ਬਲੈਕ ਬਿਲਕੁਲ। ਸੋ ਸੋਹਣੀ ਝੋਟੀ ਤੇ ਨਾਲ ਬੱਚਾ ਵੀ ਕੱਟੀ।
ਬਹੁਤ ਵੱਡੀ ਮਹਿਮਾਨ ਆ ਸਮੇਂ ਨੂੰ ਬਾਈ ਇਹਨੇ।
ਸਹੀ ਹੈ।
ਪਹਿਲੇ ਸੁਕਾ
ਪੂਛ ਫੜੀ ਇਹਦੀ ਧਰਮ। ਸੋ ਦੋਸਤੋ, ਹਵਾਨਾ ਦੇਖੋ ਝੋਟੀ ਦਾ, 14 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ ਤਾਜੀ ਸੂਈ ਦਾ। ਸੋ ਹਜੇ ਮੈਲੇ ਤੋਂ ਤੁਰੂਗੀ ਤਾਂ ਦੁੱਧ ਹੋਰ ਵਧਣਾ ਹੁੰਦਾ ਪਸ਼ੂ ਨੇ। 2 ਨੰਬਰ ਤੇ ਜਿਹੜੀ ਝੋਟੀ ਧਰਮਵੀਰ ਹੁਣ ਆਪਾਂ ਦਿਖਾ ਰਹੇ ਹਾਂ ਬਈ।
ਇਹਨੂੰ ਬਾਈ ਸੂਈ ਨੂੰ ਅੱਜ ਸੱਤਵਾਂ ਦਿਨ ਹੈ ਸਹੀ, ਸੱਤਵਾਂ ਦਿਨ ਹੈ, ਦੂਜਾ ਸੂਆ, ਛਿੱਗੀ ਆ ਇਹ।
ਠੀਕ ਹੈ।
ਇਹ ਥੱਲੇ ਹੁਣ ਮਿਹਨਤੀ ਵਾਲਾ 16 ਡੱਬੇ ਤਿਆਰ ਹੈ ਬਾਈ।
ਠੀਕ ਹੈ, ਇਹਦੇ ਨਾਲ ਬੱਚਾ ਕੀ ਹੈ?
ਇਹਦੇ ਮਗਰ ਕੱਟਾ, ਫੀਮੇਲ ਹੈ ਬਾਈ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦੇ ਫੋਨ ਤੇ ਹੋਊਗਾ।
ਠੀਕ ਹੈ, ਸੋ ਦੋਸਤੋ ਰੇਟ ਫੋਨ ਤੇ।
ਉਹ ਫੋਨ ਤੇ ਤਾਂ ਬਾਈ ਜੀ, ਉਹ ਅੰਮ੍ਰਿਤਸਰ ਦੇ ਬੰਦੇ ਆ ਭਾਜੀ, ਅੱਜ ਹੀ ਮੁੱਲ ਲਾਉਂਦੇ ਸੀ ਕਿ ਵੇਚਣ ਵਾਲੀ ਹੈ।
ਅੱਛਾ,
ਉਹ 100 ਪੜਦਾ ਹੁੰਦਾ, ਖਬਰ ਸੌਦਾ ਹੋਈ ਜਾਵੇ ਤਾਂ ਇਹਨਾਂ ਦਾ ਮੋਹ ਫੋਨ।
ਠੀਕ ਹੈ, ਓਕੇ। ਸੋ ਝੋਟੀ ਇਹ ਵੀ ਬੜੀ ਸੁਨੱਖੀ ਦੋਸਤੋ, ਦੂਜਾ ਸੂਆ, ਕੁੰਡੇ ਸਿੰਗਾਂ ਦੀ ਹੈ, ਹਵਾਨਾ ਅੱਗੋਂ ਪਿੱਛੋਂ ਚੰਗਾ, 16 ਲੀਟਰ ਇਸ ਟਾਈਮ ਮਿਹਨਤੀ ਕਰਕੇ ਲੈ ਲਿਓ। ਢਾਂਚਾ ਵੀ ਦੱਸਦਾ ਵੀ ਇਹ ਦੁੱਧ ਵਾਲੀ ਝੋਟੀ ਹੈ। ਦੋ।
ਬਾਕੀ ਇਹਦਾ ਬਾਈ ਪਹਿਲੇ ਸੂਏ ਸੌਦਾ ਹੁੰਦਾ ਹੁੰਦਾ ਸਾਡਾ ਰਹਿ ਗਿਆ। 17 ਡੱਬੇ ਪਹਿਲੇ ਸੂਏ ਚ ਹੋਇਆ ਸੀ ਅਸੀਂ ਆਪ ਹੀ ਇੱਥੋਂ।
ਠੀਕ ਹੈ,
ਹਾਂ, ਦੂਜਾ ਸੂਆ।
ਸੋ ਦੇਖੋ ਇਹਦਾ ਹਵਾਨਾ ਦੋਸਤੋ, ਬੜਾ ਸੋਹਣਾ ਹਵਾਨਾ, ਦੁੱਧ ਵਾਲੀ ਝੋਟੀ।
ਚੋਣ ਐਡਾ ਚੰਗਾ ਬਾਈ, 2.5 ਮਿੰਟਾਂ ਤੋਂ ਪਹਿਲਾਂ ਚੋ ਕੇ ਉੱਠ ਖੜਦੇ ਆ। 3 ਕਿਲੋ ਦੀ ਗਾੜ ਹੈ ਇਹਦੀ, 3 3.25 ਕਿਲੋ ਦੀ ਗਾੜ ਇਹਦੀ।
ਠੀਕ ਹੈ। ਸੋ ਦੋਸਤੋ ਫੇਸ ਦੇਖੋ, ਚਿਹਰਾ ਦੇਖੋ, ਜਿਹਨੇ ਮੁਰ੍ਹਾ ਨਸਲ ਤੇ ਕੰਮ ਕਰਨਾ ਭਾਵੇਂ 5-7 ਸੂਏ ਚੋ ਲਿਓ ਜੇ, ਬੱਚੇ ਕੱਟੀਆਂ ਕਰਮ ਵਾਲੀ ਦੇਵੇ ਤੁਹਾਡੇ ਕੋਲ ਬਰੀਡ ਬਣਾ ਦੂਗੀ। ਇਦਾਂ ਦਾ ਇਹਦਾ ਡਿਜ਼ਾਈਨ, ਸਟਰਕਚਰ ਬੈਕ ਸਾਈਡ ਤੋਂ ਦੇਖੋ, ਪੁੜਿਆਂ ਦੀ ਬਣਾਵਟ ਦੇਖੋ। ਧਰਮਵੀਰ ਇਹਨੂੰ ਸੰਦੀਪ ਕੱਲੀ ਨੂੰ ਤੋਰ ਲਾ, ਕੱਟਾ ਰੋਕ ਲਈ ਬਈ ਇੱਥੇ। ਸੋ ਬੱਚਾ ਦੋਸਤੋ ਇਹਨੇ ਕੱਟੇ ਨੂੰ ਜਨਮ ਦਿੱਤਾ ਹੈ। ਉੱਤੋਂ ਢਾਂਚਾ ਦੇਖੋ, ਪੁੜਿਆਂ ਦੀ ਬਣਾਵਟ ਦੇਖੋਗੇ ਉੱਥੋਂ ਵੀ ਪਸੰਦ ਆਊਗੀ, ਮਨ ਨੂੰ ਲੱਗਦੀਆਂ ਝੋਟੀਆਂ। ਜਿੰਨੀ ਕੁ ਵੀਡੀਓ ਇਥੋਂ ਲੇਟ ਬਣੀ ਹੈ ਉਹ ਲੇਟ ਅੱਜ ਤੁਹਾਨੂੰ ਦੋ ਝੋਟੀਆਂ ਨਹੀਂ ਕੱਢ ਦੇਣੀ ਹੈ, ਕਿਉਂਕਿ ਇਦਾਂ ਦੇ ਨਗ ਤੁਹਾਨੂੰ ਮੈਂ ਦਿਖਾ ਰਿਹਾ ਇਸ ਵੀਡੀਓ 'ਚ।
ਇਹ ਪਸਮਾ ਚ ਥਣ ਸੜਦੀ ਬਾਈ, ਸੋਹਣਾ, ਬਹੁਤ ਸੋਹਣਾ।
ਠੀਕ ਹੈ, ਸੋ ਬਹੁਤ ਸੋਹਣੀ ਬਣਾਵਟ ਦੋਸਤੋ, ਜਿੰਨੀਆਂ ਗੱਲਾਂ ਮਰਜ਼ੀ ਕਰ ਲਓ, ਇਦਾਂ ਦੀ ਬਿਊਟੀ ਇਸ ਝੋਟੀ ਦੀ। ਬਣਾਵਟ ਦੇਖੋ ਤੁਸੀਂ, ਬਿਲਕੁਲ ਪਤਲੀ ਪੂਛ ਮੁੱਢ ਦੇ ਵਿੱਚੋਂ ਇਹਦੀ ਵੀ। ਕਰਮਵੀਰ ਇਹਦੀ ਪੂਛ ਫੜੀ ਬਈ ਮੜੀ, ਹਵਾਨਾ ਦੇਖਿਓ ਦੋਸਤੋ ਕਰਮ ਵਾਲੀ ਦਾ।
ਛੱਡ ਦੇ। ਉਹ ਸੌਦੇ ਬਾਈ ਹੁੰਦੇ ਦੋਵਾਂ ਦੇ ਹੁੰਦੇ ਸੀਗੇ, ਤਾਂ ਫੋਲੋ ਆਪਾਂ ਫੋਨ ਤੇ ਕੀਤਾ ਵੀ ਰੇਟ ਕਰਾਂਗੇ ਇਹਨਾਂ ਦਾ।
ਲੈ ਚਲੋ।
ਕਿਉਂ ਇਹ ਝੋਟੀਆਂ ਬਾਈ, ਮੇਨ ਮਕਸਦ ਇਹਨਾਂ ਦਾ ਵੀਡੀਓ ਦਿਖਾਉਣ ਦਾ।
ਸਹੀ ਹੈ। ਸੋ ਦੋਸਤੋ ਸੋਹਣੇ ਜਾਨਵਰ ਦੂਰ ਤੱਕ ਵੀਰਾਂ ਨੇ ਦੇਖਣੇ ਹੁੰਦੇ ਆ ਤਾਂ ਸੌਦੇ ਕਰਨੇ ਵੀ ਸੌਖੇ ਰਹਿੰਦੇ ਆ, ਕਿਉਂਕਿ ਲੱਭਣ ਲੱਗੀਏ ਜੇ ਤਾਂ ਹੋ ਸਕਦਾ ਵੀ ਇਦਾਂ ਤੁਹਾਨੂੰ ਕਈ ਪਿੰਡ ਘੁੰਮ ਕੇ ਫੇਰ ਇਦਾਂ ਦੇ ਦੋ ਨਗ ਇਕੱਠੇ ਮਿਲਣ। ਇਹ ਤੁਹਾਨੂੰ ਇੱਕੋ ਘਰ ਚੋਂ ਦਿਖਾ ਰਹੇ ਆ। ਇਹ ਤੋਂ ਅੱਗੇ ਇੱਕ ਮੱਝ ਦਿਖਾਉਣੇ ਆ ਦੋਸਤੋ। ਤਨਵੀਰ ਭਾਈ ਕੀ ਡਿਟੇਲ ਹੈ ਜੀ?
ਇਹ ਦੂਜਾ ਸੂਆ ਬਾਈ, ਇਹ ਰਾਤ ਸੂਈ ਆ 2-2:30 ਵਜੇ।
ਠੀਕ ਹੈ।
ਜੇਰ ਜੂਰ ਮੁਕੰਮਲ ਬਾਈ, ਕੱਟਾ ਮਗਰ ਇਹਦੇ ਬਾਈ।
ਠੀਕ ਹੈ।
ਹਾਂ, ਤੇ ਪਹਿਲਾਂ ਤੋਂ ਇਹਦੇ ਬਾਈ ਆਏ ਆ ਡੱਬਾ ਲਈ।
ਠੀਕ ਹੈ। ਅੱਛਾ ਬਈ ਇਹਦਾ ਰੇਟ ਦੱਸਾਂਗੇ?
ਹਾਂਜੀ, ਇਹਦਾ 1.5 ਆ ਬਾਈ।
ਠੀਕ ਹੈ, ਤੋਰੀ ਬਈ 1,05,000 ਰੇਟ।
ਹਵਾਨਾ ਦੇਖੋ ਇਹਦਾ ਵੀ ਤਿਆਰ।
ਇਹਦਾ ਤਾਂ ਬਾਈ ਬਾਹਲਾ ਬੜਾ ਲੇਵਾ ਸੀਗਾ, ਜਿੱਡੀ ਆਪ ਓਡਾ ਹੀ ਲੇਵਾ ਸੀ ਇਹਦਾ।
ਇਹਦੇ ਦੱਸੋ ਜਿਹੜੀਆਂ ਗੱਲਾਂ ਮੈਂ ਪਹਿਲਾਂ ਝੋਟੀਆਂ ਬਾਰੇ ਕੀਤੀਆਂ ਵੀ ਬਰੀਕ ਪੂਛ ਮੁੱਢ ਦੇ ਵਿੱਚੋਂ, ਇਹਦੀ ਵੀ ਉਵੇਂ ਹੀ ਤੁਸੀਂ ਪੂਛ ਦੇਖੋਗੇ। 1,05,000 ਰੇਟ ਹੈ। ਕਾਪਰ ਦੀ ਕਈ ਵਾਰਾਂ ਥੋੜੀ ਬਹੁਤ ਘਾਟ ਹੋ ਜਾਂਦੀ, ਜਿਹਦੇ ਨਾਲ ਇਦਾਂ ਰੰਗ ਜਿਵੇਂ ਥਣਾਂ ਦਾ ਤੁਹਾਨੂੰ ਗੁਲਾਬੀ ਦਿਸਦਾ ਹੋਣਾ, ਪਰ ਬਣਾਵਟ ਝੋਟੀ ਦੀ ਇਹਦੀ ਵੀ ਬੜੀ ਚੰਗੀ ਹੈ। ਘੱਟ ਪੇਮੈਂਟ ਜਿਹਨੇ ਲਾਉਣੀ ਹੈ ਤਾਂ ਉਹਦੇ ਵਾਸਤੇ ਬੜੀ ਸੋਹਣੀ ਝੋਟੀ ਹੈ। ਹਾਲਾਂਕਿ ਪਸੰਦ ਤੁਹਾਨੂੰ ਹੋਵੇ ਤਾਂ ਤੁਸੀਂ ਸੌਦਾ ਕਰਿਓ ਜੇ, ਪਰ ਜੋ ਚੀਜ਼ ਮੈਂ ਦੇਖ ਰਿਹਾ ਦੱਸੋ ਬਰੀਕੀਆਂ ਬੜੀਆਂ ਝੋਟੀ ਦੇ ਵਿੱਚ ਇਹਦੇ 'ਚ ਵੀ।
ਬਾਕੀ ਜਿਹੜੇ ਇਹਦੇ ਚ ਗਾਉਣਾ ਬਾਈ,
ਬਣਾਵਟ ਪੁੜਿਆਂ ਦੀ ਦੇਖ ਲਓ, ਥੋੜੀ ਜੀ ਇਦੋਂ ਵੱਧ ਸਮੀ ਹੁੰਦੀ ਫਿਰ ਇਹਦਾ ਵੀ ਰੇਟ ਕੁਛ ਹੋਰ ਹੋਣਾ ਸੀ। ਹਾਲਾਂਕਿ ਹਵਾਨੇ ਵੱਲੋਂ ਕੋਈ ਕਮੀ ਨਹੀਂ ਹੈ, ਉੱਤੋਂ ਢਾਂਚੇ ਵੱਲੋਂ ਕੋਈ ਕਮੀ ਨਹੀਂ। ਕਰਮਵੀਰ, ਇਹਦੇ ਨਾਲ ਬੱਚਾ ਕੀ ਹੈ ਬਾਈ?
ਇਹਦੇ ਮਗਰ ਕੱਟਾ ਬਾਈ ਜੀ।
ਠੀਕ ਹੈ।
ਤੇ ਬਾਕੀ ਜਿਹੜੀ ਇਹਦੇ ਚੀਜ਼ਾਂ ਉਹ ਹੋਰਾਂ 'ਚ ਨਹੀਂ ਬਾਈ।
ਕੱਚਾ ਨਾਟਕਾ।
ਓਡੀ ਕਰਮ ਵਾਲੀ ਆਪ ਓਡਾ ਲੇਵਾ ਸੀਗਾ, ਹੁਣ ਸੁਬਾਹ ਕੱਢਿਆ ਬੋਲਾ 3.5 4 ਕਿਲੋ ਹੋਰ ਹੈ ਬੱਚਾ।
ਸਹੀ। ਸੋ ਦੱਸੋ ਬੱਚਾ ਬਾਕੀ ਦਿਸਦਾ ਤਾਜ਼ਾ ਬੱਚਾ। ਖੈਰ ਇਹਦਾ ਵੀ ਸਿੰਗ ਬਹੁਤ ਸੋਹਣਾ ਦੱਸੋ, ਸਿੰਗਾਂ ਵੱਲੋਂ ਕੋਈ ਕਮੀ ਨਹੀਂ ਹੈ। 1,05,000 ਰੇਟ ਹੈ, ਸਾਫ ਸੁਥਰੀ ਝੋਟੀ ਹੈ। ਇਹ ਤੋਂ ਬਾਅਦ ਚ ਇੱਕ ਬੰਦ ਜੇ ਹਵਾਨੇ ਦੀ ਝੋਟੀ ਦਿਖਾਉਣਾ, ਖੜੀ ਰਹਿਣ ਦੇ ਬਾਈ।
ਇਹਨੂੰ ਬਾਈ ਤੀਜਾ ਦਿਨ ਆ ਸੂਈ ਨੂੰ, ਦੋ ਦੰਦ ਚੱਕਦੀ ਹੈ ਦੋ ਦੇ, ਮਗਰ ਕੱਟੀ ਹੈ ਇਹਦੇ।
ਹੂੰ। ਠੀਕ ਹੈ, ਠੀਕ ਹੈ।
9 ਕਿਲੋ ਬੌਲਾ ਥੱਲੇ, 3 ਦਿਨਾਂ ਸੂਈ ਥੱਲੇ, ਪੱਕੇ ਹਵਾਨੇ ਦੀ, ਥਾਲੇ ਦੀ ਸਾਫ ਹੈ ਬਾਈ, ਚੋਣ ਚੰਗਾ।
ਰੇਟ ਇਹਦਾ ਕੀ ਰਹੂਗਾ?
ਇਹਦਾ 95,000 ਬਾਈ।
95,000 ਦੋਸਤੋ। ਪੱਕਾ ਹਵਾਨਾ ਇਹਨੂੰ ਕਹਿੰਦੇ ਆ, ਜਿਹੜਾ ਦਿਖਾਵਾ ਘੱਟ ਹੋਊਗਾ ਪਰ ਰਹੂਗਾ ਚੌੜਾ ਪੂਰਾ। ਸੋ ਸਿੰਗ ਸੋਹਣਾ ਦੋਸਤੋ, ਬਾਕੀ
ਗੋਲਾ ਗਲਾ ਬਹੁਤ ਚੰਗਾ ਜੀ।
ਚੱਲ ਪੁੱਤ ਬੱਚਾ ਖੋਲ।
ਗੋਲਾ ਬਾਈ ਦੱਸਦਾ ਬਹੁਤ ਚੰਗਾ, ਉਹ ਸਮਝਣਾ ਪਊਗਾ ਵੀ ਗੋਲਾ ਕਿਹਨੂੰ ਕਹਿੰਦੇ ਆ। ਸੰਦੀਪ, ਗੋਲਾ ਕੀ ਮਤਲਬ?
ਪਿੱਠ ਪੁੜਾ ਜੀ।
ਠੀਕ ਹੈ, ਓਕੇ। ਸੋ ਦੋਸਤੋ ਉੱਤੋਂ ਪੁੜਿਆਂ ਦੀ ਬਣਾਵਟ ਜਿਹੜੀ ਆ ਉਹਨੂੰ ਬਾਈ ਕਹਿੰਦਾ ਵੀ ਗੋਲਾ ਬਹੁਤ ਚੰਗਾ। ਹਵਾਨਾ ਫਿਕਸ ਜਾਂ, ਪਰ ਇਹ ਨਹੀਂ ਵੀ ਝੋਟੀ ਲੱਤਾਂ ਨੇੜ ਕਰਕੇ ਖੜ ਜੂਗੀ, ਇਦਾਂ ਦਾ ਹਵਾਨਾ।
ਮੈਂ ਕਹਿੰਦਾ ਦੁੱਧ ਇਹਨੇ 10 ਤੋਂ ਬਾਹਰ ਹੀ ਦੇਣਾ, ਕਿੰਨਾ ਦੇ ਦੇ, 11 ਦੇ ਦੇ, 12 ਦੇ ਦੇ, 10 ਤੋਂ ਬਾਹਰ।
ਬੱਚਾ ਇਹਦੇ ਨਾਲ ਕੀ ਹੈ ਤਰ੍ਹਾਂ?
ਕੱਟੀ ਹੈ ਬਾਈ ਜੀ।
ਸੋ ਇਹਦੇ ਨਾਲ ਬੱਚਾ ਕੱਟੀ ਹੈ ਦੱਸੋ, ਇਹਦੀ ਕੱਟੀ ਵੀ ਲਗਭਗ ਜੈਡ ਬਲੈਕ ਹੀ ਹੈ, ਦੋ ਚਾਰ ਵਾਲ ਹੇਠੋਂ ਵਾਈਟ ਹੋਣਗੇ।
ਬਾਕੀ ਕੋਈ ਮੁੱਲ ਬਾਈ ਇਹਨਾਂ ਦੇ ਵਾਜਬੀ ਆ, ਦੁੱਧ ਪੀ ਕੇ ਸੂਏ ਪੀ ਕੇ ਤੋਕੜ ਗੱਭਣ ਇੰਨੇ ਨਹੀਂ ਲੱਗ ਜਾਂਦੀ ਨੇੜੇ
ਸਹੀ ਹੈ। ਸੋ ਇਹ ਪਹਿਲਣ ਝੋਟੀ ਹੈ ਦੋਸਤੋ, ਆਪਾਂ ਨੂੰ ਪਤਾ ਦੂਜੇ ਸੂਏ ਚ ਇਦੋਂ ਵੱਧ ਕੇ ਹੀ ਵਿਕਣਾ, ਕਿਉਂਕਿ ਸਿੰਗ ਬਿਲਕੁਲ ਕੁੰਡਾ, ਉਮਰ ਛੋਟੀ ਹੈ, ਬੱਚਾ ਕੱਟੀ ਹੈ।
ਵਾਧੇ ਵਾਲੀਆਂ ਹੀ
ਨਹੀਂ ਬਈ ਹਵਾਨਾ ਇਹਦਾ ਜੋਸ਼ ਜੇ ਵਾਲਾ ਹੈ ਦੋਸਤੋ, ਜਿੰਨਾ ਵੀ ਹੈ
ਨਹੀਂ।
ਚੋਣ ਚਾਣ ਬਹੁਤ ਚੰਗਾ ਜੀ। ਬਾਕੀ ਦੰਦ ਵੀ ਦੇਖ ਲਓ।
ਚਵਾਈ ਦੀ ਚੰਗੀ ਹੈ। ਦੰਦ ਜ਼ਰੂਰ ਦੇਖ ਲੈਨੇ, ਕਨਫਰਮ ਆ ਦੋ ਦੰਦ। ਠੀਕ ਹੈ, ਠੀਕ ਹੈ, ਠੀਕ, ਓਕੇ।
ਚਾਰ ਦੋ ਦਾ।
ਸੋ ਦੋ ਦੰਦ ਕਨਫਰਮ ਝੋਟੀ, ਹਜੇ ਦੰਦ ਚੱਕਦੀ ਹੈ ਕਿਉਂਕਿ ਦੂਜੇ ਦੰਦ ਅਜੇ ਵੱਡੇ ਆ। ਹਵਾਨਾ ਉਹ ਚੌੜਾ ਬਹੁਤ ਹੈ ਦੱਸੋ, ਥੱਲੇ ਨੂੰ ਭਾਵੇਂ ਵਿਖਾਵਾ ਘੱਟ ਕਰਦੀ ਹੈ। ਬਾਕੀ ਇੱਕ ਮਹੀਨਾ ਪਹਿਲਣ ਪਸ਼ੂ ਲੈਂਦਾ ਦੁੱਧ ਤੇ ਆਉਂਦਿਆਂ ਆਉਂਦਿਆਂ, ਜਦੋਂ ਦੁੱਧ ਤੇ ਆ ਜਾਊਗੀ ਉਦੋਂ ਹਵਾਨੇ ਦਾ ਰੁੱਖ ਕੁਛ ਹੋਰ ਦਿਸੂਗਾ।
4 ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਇਹ ਤੋਂ ਬਾਅਦ ਚ ਦੋ ਮੱਝਾਂ ਹੋਰ ਇਧਰੋਂ ਦਿਖਾਵਾਂਗੇ, ਫਿਰ ਆਪਾਂ ਗਾਵਾਂ ਤੁਹਾਨੂੰ ਦਿਖਾਉਣੀਆਂ। ਸੋ ਦੋਸਤੋ, ਇਹ ਤੋਂ ਬਾਅਦ ਚ ਇਹ ਵੀ ਝੋਟੀ ਦਾ ਹਵਾਨਾ ਦੇਖ ਲਓ ਤੁਸੀਂ, ਦੂਹਰਾ ਥਣ, ਮੋਟਾ ਥਣ ਲੱਗਾ, ਹਵਾਨਾ ਦੇਖ ਸਕਦੇ ਹੋ। ਧਰਮਵੀਰ ਬਾਈ, ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਬਾਈ, ਛੱਕ ਦੰਦ ਚੱਕਦੀ ਆ ਇਹ।
ਠੀਕ ਹੈ।
ਮਗਰ ਕੱਟਾ ਇਹਦੇ। ਇਹਨੂੰ ਸੂਈ ਨੂੰ ਅੱਜ 7 ਦਿਨ ਹੋ ਗਏ ਨੂੰ ਬਾਈ। ਇਹ ਥੱਲੇ 15 ਕਿਲੋ ਰੈਡੀ ਆ।
ਠੀਕ ਹੈ। ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦੇ ਫੋਨ ਤੇ ਬਾਈ ਜੀ।
ਠੀਕ ਹੈ। ਸੋ ਦੋਸਤੋ, 15 ਲੀਟਰ ਦੁੱਧ ਇਸ ਟਾਈਮ ਹਾਜ਼ਰ ਹੈ, ਛੋਟਾ ਸਿੰਗ ਬਿਲਕੁਲ।
ਜੈਡ ਬਲੈਕ
ਲੈ ਚੱਲੀ ਬਾਈ।
ਠੰਡੀ ਸੀਲ ਬਥੇਰੀ ਹੈ।
ਦੂਜਾ ਸੂਆ, ਥਣ ਦਾ ਸਾਈਜ਼ ਤੁਸੀਂ ਵੀਡੀਓ ਚੋਂ ਦੇਖ ਲਿਆ।
ਜਿੰਨਾ ਮੋਟਾ ਥਣ, ਇੰਨੀ ਮੋਟੀ ਧਾਰ ਆ ਬਾਈ ਇਹਦੀ।
ਠੀਕ ਹੈ। ਸੋ ਹੈ ਦੋਸਤੋ, ਇਹ ਵੀ ਲਗਭਗ ਬਲੈਕ ਸਾਰੀ ਵਾਂਗੂ, ਬਾਕੀ ਜੋ ਸਟਰਕਚਰ ਹੈ ਉਹ ਤੁਹਾਡੇ ਸਾਹਮਣੇ ਹੈ। ਜਿਹਨੂੰ ਪਸੰਦ ਆਉਂਦੀ ਹੈ ਤਾਂ ਕੰਟੈਕਟ ਤੁਸੀਂ ਬਾਈ ਨਾਲ ਬਣਾ ਸਕਦੇ ਹੋ। ਪੰਜਵੇਂ ਨੰਬਰ ਦੇ ਉੱਤੇ ਝੋਟੀ, ਮੋੜ ਲਈ ਬਾਈ ਇੱਥੋਂ। ਬਾਕੀ ਪਾਸ ਪਸ਼ੂ ਹਰੇਕ ਐਂਗਲ ਤੋਂ ਤੁਸੀਂ ਕਰਨਾ ਹੁੰਦਾ, ਖਾਸ ਕਰਕੇ ਸੂਇਆ ਸਵਾਇਆ ਪਸ਼ੂ ਭਾਵੇਂ ਦੋ ਟਾਈਮ ਚੋਲੋ, ਕੋਈ ਡਰ ਨਹੀਂ। ਇੱਥੇ ਤੁਹਾਨੂੰ ਜੋ ਦੁੱਧ ਦੱਸਿਆ ਉਹ ਤੁਸੀਂ ਚੋ ਕੇ ਲੈ ਲਓਗੇ। ਇਧਰੋਂ 6ਵੇਂ ਨੰਬਰ ਤੇ ਤੁਹਾਨੂੰ ਇੱਕ ਝੋਟੀ ਦਿਖਾਉਣੀ ਹੈ।
ਆ ਬੱਚਾ ਸਾਂਭ ਚੋ।
ਧਰਮਵੀਰ ਬਾਈ, ਜਿਹੜੀ ਲਾਸਟ ਉੱਤੇ ਝੋਟੀ ਦਿਖਾਉਣੀ ਹੈ।
ਇਹ ਬਾਈ ਪਹਿਲਾ ਸੂਆ ਝੋਟੀ, ਚਾਰ ਦੰਦ ਆ ਇਹ।
ਕਿੰਨਾ ਚਿਰ ਹੋ ਗਿਆ? ਕਿੰਨਾ ਚਿਰ ਹੋ ਗਿਆ ਸੂਈ ਨੂੰ?
ਮਗਰ ਕੱਟਾ ਇਹਦੇ, ਸੂਈ ਨੂੰ ਹੋ ਗਿਆ ਇੱਕ ਹਫ਼ਤਾ ਬਾਈ।
ਠੀਕ ਹੈ।
8-9 ਦਿਨ ਹੋ ਗਏ ਸੂਈ ਨੂੰ। ਹੁਣ ਇਹ ਕੋਲ 9 ਕਿਲੋ ਦਾ ਜੀ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ 90,000 ਰੁਪਏ।
ਖੋਲੀ ਬਈ। 90,000 ਰੇਟ ਆ ਦੋਸਤੋ, ਚਾਰ ਦੰਦ, ਪਹਿਲਾ ਸੂਆ, 9 ਲੀਟਰ ਦੁੱਧ ਹੈਗਾ ਜਿਹੜਾ ਤੁਸੀਂ ਚੋ ਕੇ ਲੈ ਸਕਦੇ ਹੋ। 9-10 ਦਿਨ, ਮਤਲਬ 8-9 ਦਿਨ ਬਾਈ ਨੇ ਸ਼ਾਇਦ ਬੋਲੇ ਆ, ਉਹ ਸੂਈ ਨੂੰ ਹੋ ਗਏ। ਸਿੰਗ ਇਹਦਾ ਵੀ ਕੁੰਡਾ ਹੈ, ਢਾਂਚਾ ਤੁਹਾਡੇ ਸਾਹਮਣੇ ਹੈ ਜਿੱਦਾਂ ਦਾ ਹੈ, ਹਾਈਟ ਲੈਂਥ ਸੋਹਣੀ ਹੈ। ਸੋ ਇਹ 6ਵੇਂ ਨੰਬਰ ਦੇ ਉੱਤੇ ਤੁਹਾਨੂੰ ਸੂਈਆਂ ਸਵਾਈਆਂ ਮੱਝਾਂ ਚੋਂ ਇਹ ਝੋਟੀ ਦਿਖਾ ਰਿਹਾ।
ਚੋਣ ਚਾਣ ਬਹੁਤ ਪੋਲੀ ਹੈ।
ਠੀਕ ਹੈ, ਚਵਾਈ ਦੀ ਪੂਰੀ ਪੋਲੀ ਹੈ, ਸੰਦੀਪ ਬਾਈ ਦੱਸ ਰਿਹਾ। ਬਾਕੀ ਸਿੰਗ ਤੁਸੀਂ ਇਹਦਾ ਦੇਖ ਲਓ। ਸੋ ਇਹ 6ਵੇਂ ਨੰਬਰ ਤੇ ਸੀ ਪਹਿਲਾ ਸੂਆ। ਤੇ ਜਿਵੇਂ ਮੈਂ ਪਹਿਲਾਂ ਦੱਸਦਾ ਹੁੰਦਾ ਵੀ ਗੱਡੀਆਂ ਇੱਥੋਂ ਲੋਡ ਹੁੰਦੀਆਂ, ਬਾਹਰ ਮਾਲ ਜਾਂਦਾ, ਤੇ ਬਾਈ ਜਾਫਰ ਫੇਰ ਆਇਆ ਹੋਇਆ, ਸਾਹਮਣੇ ਬੈਠਾ ਚਾਹ ਪੀ ਰਿਹਾ। ਸੋ ਇਹ ਪੂਰੀ ਟੀਮ ਬਾਈ ਦੀ, ਜਾਫਰ ਤੇ ਨਾਲ ਜਾਫਰ ਦਾ ਬ੍ਰਦਰ, ਨਾਲ ਇੱਕ ਵੀਰ ਹੋਰ ਇਹ ਪਹੁੰਚੇ ਹੋਏ ਆ। ਤਨਵੀਰ, ਦੋ ਕੱਟੇ ਦੱਸਦੇ ਸੀ ਆਪਾਂ ਬਾਈ।
ਹਾਂਜੀ, ਇੱਕ
ਕਿੰਨੀ ਕੁ ਉਮਰ ਹੈ ਇਹਦੀ?
ਇਹ ਬਾਈ ਸਾਲ ਦਾ ਹੀ ਹੈ ਪੂਰੇ ਦਾ ਮਤਲਬ।
1 ਸਾਲ ਦਾ।
ਹਾਂ, 2-4 ਦਿਨ ਉੱਤੇ ਹੋ ਗਏ ਵਾ।
ਠੀਕ ਹੈ, ਇਹ ਕੀ ਭਾਅ ਚ ਦੇ ਦਿਆਂਗੇ ਆਪਾਂ?
ਇਹ ਬਾਈ ਇਹਦਾ ਮੁੱਲ ਹੈਗਾ 30,000।
30,000।
ਹਾਂਜੀ, 30,000।
ਠੀਕ ਹੈ ਦੋਸਤੋ, 1 ਸਾਲ ਉਮਰ ਹੈ, 30,000 ਰੇਟ ਹੈ। ਢਾਂਚਾ ਤੁਸੀਂ ਇਹਦਾ ਦੇਖ ਲਓ, ਸਿੰਗ ਅਜੇ ਛੋਟਾ ਤੇ ਕੁੰਡਾ ਸਿੰਗ ਰੱਖੂਗਾ। ਸਟਰਕਚਰ ਤੁਹਾਡੇ ਸਾਹਮਣੇ ਹੈ, ਬਾਕੀ ਪਾਸ ਤੁਸੀਂ ਕਰਨਾ, ਆ ਕੇ ਦੇਖ ਲਓ ਤੁਹਾਨੂੰ ਅੰਗਾਂ ਪੈਰਾਂ ਤੋਂ ਕਿੱਦਾਂ ਦਾ ਇਹ ਲੱਗਦਾ। ਸੋ ਇਹ ਕੱਟਾ ਇੱਕ, ਇਹ ਤੋਂ ਬਾਅਦ ਚ ਇੱਕ ਹੋਰ ਕੱਟਾ ਹੈਗਾ, ਨਸਲ ਨੀਲੀ ਰਾਵੀ ਚ ਪੈਂਦਾ। ਤਨਵੀਰ ਬਾਈ, ਇਹਦੀ ਉਮਰ ਕਿੰਨੀ ਕੁ ਹੋਊ?
ਇਹ ਪਾਰਸ ਬੁੱਲ ਦਾ ਬਈ।
ਠੀਕ ਹੈ, ਪਾਰਸ ਦੋਸਤੋ ਜਿਹੜਾ
ਹਾਂ, ਇਹਦੀ ਉਹ ਭੈਣ ਵੀ ਸਾਡੇ ਕੋਲ ਸੂਈ, ਬਾਕੀ ਅਗਲੀ ਵੀਡੀਓ 'ਚ ਦਿਖਾਵਾਂਗੇ ਕਰਮ ਵਾਲੀ ਉਹ ਖੜੀ ਬਾਈ ਨੀਲੀ ਰਾਵੀ।
ਅੱਛਾ, ਠੀਕ ਹੈ।
ਹਾਂ,
ਅੱਛਾ, ਇਹ ਕਿੰਨੀ ਕੁ ਉਮਰ ਹੈ ਇਹਦੀ?
ਤੇ ਇਹਦੀ ਮਾਂ ਪਹਿਲੇ ਦਵੜੀ ਖਾਨੇ ਪਿੰਡੋਂ ਲਈ ਆ, 18-19 ਕਿਲੋ ਸੀ ਆ।
ਠੀਕ ਹੈ,
ਮਾਂ ਵੀ ਅਸੀਂ ਵੇਚੀ ਸੀ, ਮੈਂ ਸੂਆਂ ਚ ਹੋ ਗਈ, ਜਾਫਰ ਤੇ ਗਈ ਸੀ ਉਹ।
ਠੀਕ ਹੈ।
ਹਾਂਜੀ,
ਅੱਛਾ, ਕੀ ਰੇਟ ਰਹੂਗਾ ਇਹਦਾ ਬਾਈ?
ਇਹਦਾ ਬਾਈ 27,000।
27,000। ਇੱਕ ਸਾਲ ਉਮਰ ਇਹਦੀ?
ਇਹ ਘੱਟ ਆ ਬਾਈ।
ਘੱਟ ਹੈ। ਸੋ ਇੱਕ ਸਾਲ ਤੋਂ ਦੋਸਤੋ ਉਮਰ ਘੱਟ ਹੈ, ਪਾਰਸ ਬੁੱਲ ਦਾ ਬੱਚਾ ਹੈ।
ਹਾਂ, 2-4।
ਮਾਂ ਦਾ ਦੁੱਧ ਚੰਗਾ ਸੀਗਾ ਬਾਈ ਦੱਸਦਾ, ਦਬੜੀ ਖਾਨੇ ਤੋਂ ਇਹ ਕੱਟਾ ਲਿਆਂਦਾ ਹੈ। 27,000 ਇਹਦਾ ਰੇਟ ਹੈ, ਬਾਕੀ ਤੁਸੀਂ ਆ ਕੇ ਦੇਖਿਓ ਇਹਨੂੰ। ਇੱਕ ਤੋਕੜ ਝੋਟੀ ਹੈ ਤਨਵੀਰ, ਇਹ ਤੋਕੜ ਗੱਭਣ ਹੈ ਬਾਈ?
ਹਾਂ, 3.5 ਮਹੀਨੇ ਦੀ ਗੱਭਣ ਆ ਬਾਈ।
ਚੈੱਕ ਪਾਸ ਹੋਈ ਵੀ ਹੈ?
ਹਾਂਜੀ, ਚੈੱਕ ਪਾਸ ਹੋਈ ਵੀ ਆ ਬਾਈ, ਕਰਾ ਸਕਦਾ।
ਅੱਛਾ, ਜਿਹਨੇ ਲਿਜਾਣੀ ਹੈ ਉਹ ਕਰਾ ਸਕਦਾ ਚੈੱਕ ਪਾਸ?
ਅਸੀਂ ਚੈੱਕ ਕਰਵਾ ਕੇ ਲਈ ਆ, ਉਹ ਮਾਲਕਾਂ ਦੇ ਘਰ ਤੋਂ ਸੀਗਾ 5-6 ਕਿਲੋ ਥੋੜਾ ਗੈਪ ਆ ਕੇ ਬਣੀ ਹੈ ਬਾਈ ਮਤਲਬ।
ਠੀਕ ਹੈ,
ਤੇ ਆ ਇਹ ਟੀਕਾ ਲਾਇਆ ਨਹੀਂ ਆ ਕੇ ਦੁੱਧ ਬਾ ਜਿੰਨਾ ਕੁ ਦਿੰਦੀ ਓਨਾ ਚੋ ਲੈਂਦੇ ਆ, ਥਣ ਪਾਸ ਕਰਾਉਂਦੀ ਬਾਈ।
ਠੀਕ ਹੈ।
ਠੀਕ ਹੈ ਜੀ।
ਅੱਛਾ, ਇਹ ਦੂਜੇ ਸੂਏ ਵਾਸਤੇ ਗੱਭਣ?
ਦੂਜੇ ਸੂਏ ਵਾਸਤੇ ਗੱਭਣਾ, ਚਾਰ ਦੰਦ ਆ
ਠੀਕ ਹੈ, ਕੀ ਕੀਮਤ ਚ ਦੇ ਦਿਆਂਗੇ ਇਹ?
ਇਹ ਆਪ ਕੋਈ ਫੋਨ ਤੇ ਬਾਈ ਇਹਦਾ ਕਰ ਲਾਂਗੇ।
ਇਹਦਾ ਫੋਨ ਤੇ ਰੱਖ ਲਾਂਗੇ।
ਹਾਂਜੀ,
ਸੋ ਦੋਸਤੋ ਥਣ ਪਾਸ ਹੋ ਜਾਣਗੇ, ਦੂਜੇ ਸੂਏ ਵਾਸਤੇ ਗੱਭਣ 3.5 ਮਹੀਨਿਆਂ ਦੀ। ਲੈ ਚੱਲੀ ਬਾਈ। ਬਿਊਟੀ ਦੇਖ ਸਕਦੇ ਹੋ, ਸਿੰਗ ਬਿਲਕੁਲ ਛੋਟਾ ਹੈ, ਮੱਥੇ 'ਚ ਛੋਟਾ ਜਿਹਾ ਫੁੱਲ ਜ਼ਰੂਰ ਹੈ ਇਹਦੇ। ਹੁਣ ਥੱਲੇ ਹਵਾਨਾ ਤਾਂ ਕਿਉਂਕਿ ਬਾਈ ਨੇ ਜਿਵੇਂ ਦੱਸ ਹੀ ਦਿੱਤਾ ਵੀ ਓਪਰਾ ਮੰਨ ਕੇ ਦੁੱਧ ਹੈ, ਇਸ ਟਾਈਮ ਇਹਨੂੰ ਤੁਸੀਂ ਡਰਾਈ ਮੰਨ ਲਿਓ, ਪਰ ਥਣ ਹਜੇ ਪਾਸ ਹੋ ਜਾਣਗੇ। ਰੇਟ ਫੋਨ ਤੇ ਰਹੂ। 3.5 ਮਹੀਨਿਆਂ ਦੀ ਗੱਭਣ, ਤੇ ਜਿਹਨੇ ਲਿਜਾਣੀ ਉਹਨੂੰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇੱਥੋਂ ਹੀ ਪਾਸ ਕਰਾ ਲਿਓ। ਕਈ ਵਾਰ ਪਸ਼ੂ 2-4 ਦਿਨ, 10 ਦਿਨ, 15 ਦਿਨ ਇੱਧਰ ਉੱਧਰ ਵੱਧ ਘੱਟ ਲੈ ਜਾਂਦਾ ਤੇ ਫਿਰ ਲਾਂਭੇ ਬੜੇ ਤਕੜੇ ਬਣ ਜਾਂਦੇ ਆ। ਇੱਕ ਗਾਂ ਦਿਖਾਉਣੇ ਆ ਦੋਸਤੋ ਤੁਹਾਨੂੰ, ਬੜੀ ਸੋਹਣੀ ਤਿਆਰੀ ਦੇ ਵਿੱਚ ਇਹ ਗਾਂ। ਤਨਵੀਰ ਬਾਈ, ਕੀ ਡਿਟੇਲ ਹੈ ਇਸ ਗਾਂ ਦੀ, ਕਿੰਨਵਾਂ ਸੂਆ?
ਦੂਜਾ ਸੂਆ ਬਾਈ, 6 ਦੰਦ ਆ ਇਹ, ਤੇ ਬਾਕੀ ਸੀਲ ਠੰਡੀ ਤਾਂ ਹੁੰਦੀਆਂ ਹੀ ਬਾਈ ਇਹ ਦੋਨੇ ਪਾਸੇ ਬਹਿ ਕੇ।
ਠੀਕ ਹੈ।
ਹੁਣ ਇਹ ਤੇ ਲਊਗਾ ਬਾਲਾ 22-23 ਕਿਲੋ ਬਾਈ।
ਦਿਨ ਅੱਜ ਕਿੰਨੇ ਹੋ ਗਏ ਤੁਸੀਂ?
ਇਹਨੂੰ ਪੰਜਵਾਂ ਦਿਨ ਆ ਬਾਈ ਸੂਈ ਨੂੰ।
ਕੀ ਰੇਟ ਰਹੂਗਾ ਇਹਦਾ?
ਇਹਦਾ 92,000 ਬਾਈ।
ਤੋਰੀ ਬਾਈ ਸੰਦੀਪ। ਸੋ ਦੋਸਤੋ ਰੇਟ 92,000 ਹੈ। ਸੂਈ ਨੂੰ ਅਜੇ ਪੰਜਵਾਂ ਦਿਨ, 22 ਕਿਲੋ ਦੁੱਧ ਤਿਆਰ ਹੈ। ਭਲੂਣ ਧੁੰਨੀ ਦੇ ਉੱਤੇ ਦੇਖ ਸਕਦੇ ਹੋ, ਇਹ ਨਹੀਂ ਵੀ ਤੁਹਾਨੂੰ ਲੱਗੇ ਵੀ ਵੱਧ ਦਿਨ ਨਾ ਹੋਏ ਹੁਣ ਸੂਈ ਨੂੰ। ਹਵਾਨਾ ਇਹਦਾ ਬੜਾ ਜ਼ਬਰਦਸਤ ਹੈ, ਕੁਆਲਿਟੀ ਦੇਖੋ ਹਵਾਨੇ ਦੀ, ਕੱਟ ਵਾਲਾ ਹਵਾਨਾ ਹੈ ਤੇ ਹੈ ਪੂਰਾ ਫਿਕਸ।
ਥੋੜੀ ਭਲਾਂ ਚ ਫਿਰਦੀ
ਸੋ ਇੱਥੋਂ ਹਵਾਨਾ ਦੇਖ ਸਕਦੇ ਹੋ ਤੁਸੀਂ। ਕਮਾਲੀ ਬਾਈ, ਅਗਾੜੀ ਨੋਟ ਕਰਿਓ ਦੋਸਤੋ, ਬੜੀ ਚੰਗੀ ਇਹਦੀ ਅਗਾੜੀ ਹੈ।
ਓਨੀ ਗਾੜੀ ਓਨੀ ਪਿਛਾੜੀ ਸੇਮ ਹੀ ਬਾਈ।
ਸੇਮ ਦੁੱਧ ਆ ਬਾਈ ਕਹਿੰਦਾ ਵੀ ਅਗਲੇ ਤੇ ਪਿਛਲੇ ਥਣਾਂ ਦੇ ਵਿੱਚ। ਵੈਸੇ ਗਾਵਾਂ ਦੇ ਅਗਲੇ ਥਣਾਂ 'ਚ ਦੁੱਧ ਥੋੜਾ ਵੱਧ ਆਮ ਤੌਰ ਤੇ ਦੇਖਦੇ ਆ, ਉਸੇ ਤਰ੍ਹਾਂ ਇਹਦਾ ਵੀ ਹਵਾਨਾ ਬੜਾ ਚੰਗਾ ਹੈ। ਇੱਕ ਜਰਸੀ ਤੇ ਨਾਲ ਬੱਚਾ ਵੀ ਇਹਦੇ ਵੱਛੀ ਹੈ। ਸੋ ਇਹ ਗਾਂ ਤੁਹਾਨੂੰ ਲਾਸਟ ਉੱਤੇ ਦਿਖਾਉਣੇ
ਹਾਂ, ਇੱਧਰਲੀ ਸਾਈਡ ਥੋੜੀ।
ਆ। ਤਨਵੀਰ, ਇਹ ਗਾਂ ਕਿੰਨਵਾਂ ਸੂਆ ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਤੀਜਾ ਸੂਆ ਬਾਈ ਇਹ। ਇਹਨੂੰ ਸੂਈ ਨੂੰ 6 ਦਿਨ, 6 ਜਾਂ 7 ਦਿਨ ਹੋ ਗਏ ਸੂਈ ਨੂੰ ਬਾਈ।
ਹਾਂ, ਦੁੱਧ ਇਹਦਾ ਰੇਟ ਕੀ ਰਹੂਗਾ?
ਮਗਰ ਵੱਛੀ ਜਰਸੀ ਇਹਦੇ। ਇਹ ਥੱਲੇ ਹੋਊਗਾ ਹੁਣ 15 ਕਿਲੋ ਜੀ। ਇਹ 60,000 ਬਾਈ ਜੀ।
ਲਿਆਈ ਬਾਈ। ਸੋ ਦੋਸਤੋ ਬੱਚਾ ਵੱਛੀ, ਸੂਆ ਤੀਜਾ, ਰੇਟ 60,000 ਹੈ। 15 ਕਿਲੋ ਦੁੱਧ, 15 ਲੀਟਰ ਮਿਲ ਲਿਓ ਜੇ ਇਸ ਟਾਈਮ ਜਿਹੜਾ ਹਾਜ਼ਰ ਹੈ। ਅਗਾੜੀ ਬੜੀ ਚੰਗੀ ਹੈ, ਬਾਕੀ ਪਿੱਛੋਂ ਹਵਾਨਾ ਜਿਹੜਾ ਉਹ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਹੀ ਸਕਦੇ ਹੋ।
ਜਰਸੀ ਗਾਵਾਂ ਵਾਲੀ ਹਾਈਟ ਹੈ, ਬੱਚਾ ਵੱਛੀ ਹੈ ਇਹਦੇ ਨਾਲ। ਇਧਰੋਂ ਵੀ ਹਵਾਨਾ ਤੁਸੀਂ ਦੇਖ ਸਕਦੇ ਹੋ। ਸੂਆ ਤੀਜਾ, ਪਰ ਮਸਤੀ ਕਰਦੀ ਹੈ ਕਿਉਂਕਿ ਪਸ਼ੂ ਖੁਰਾਕ ਖਾਂਦਾ। ਤਾਜੀ ਸੂਈ ਵੀ ਗਾਂ ਦੋਸਤੋ ਤੇ ਵੱਛੀ ਵਾਲੀ ਗਾਂ, 60,000 ਇਹਦਾ ਰੇਟ ਬਾਈ ਨੇ ਰੱਖਿਆ। ਇਹ ਨਗ ਅੱਜ ਦੀ ਵੀਡੀਓ ਦੇ ਵਿਕਰੀ ਵਾਲੇ ਸੀਗੇ ਜਿਹੜੇ ਤੁਹਾਨੂੰ ਦਿਖਾਤੇ ਆ। ਬਾਕੀ ਹੁਣ ਤੁਹਾਡਾ ਕੰਮ ਆ ਵੀ ਤੁਸੀਂ ਆ ਕੇ ਤਸੱਲੀ ਕਰੋ ਜਿਹੜਾ ਪਸ਼ੂ ਤੁਹਾਨੂੰ ਜਚਿਆ ਇਹਨਾਂ ਦੇ ਵਿੱਚੋਂ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।